ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਔਰ ਇਹ ਪ੍ਰਾਰਥਨਾ ਕਰਦਾ ਵਾਂ ਕਿ ਆਉਣ ਵਾਲਾ ਸਾਲ ਸਾਰਿਆਂ ਲਈ ਬਹੁਤ ਵਧੀਆ ਖੁਸ਼ੀਆਂ ਵਾਲਾ ਔਰ ਇਹ ਜਿਹੜਾ ਸਾਲ ਆਇਆ ਸਾਰਿਆਂ ਲਈ ਤਰੱਕੀ ਵਾਲਾ ਹੋਵੇ।
ਠੀਕ ਹੈ, ਅੱਜ ਮੇਅਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਤੇ ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਹੈ ਸਰ?
ਨਹੀਂ, ਵਿਸ਼ਾ ਕੁਛ ਨਹੀਂ ਹੈ ਜੀ, ਬਸ ਨਵੇਂ ਸਾਲ ਦੀਆਂ ਨੇ ਗ੍ਰੀਟਿੰਗਸ, ਵਧਾਈਆਂ ਸੀਗੀਆਂ ਤੇ ਇੱਕ ਐਪਰੀਸ਼ੀਏਟ ਕੀਤਾ ਕਿ ਜੋ ਕੰਮ ਕਰ ਰਹੇ ਨੇ ਮੇਅਰ ਸਾਹਿਬ, ਕਿ ਉਹਨਾਂ ਦਾ ਕੰਮ ਜੋ ਉਹ ਕਰ ਰਹੇ ਨੇ, ਦਿਨ ਰਾਤ ਸੇਵਾ ਕਰ ਰਹੇ ਨੇ ਲੋਕਾਂ ਦੀ, ਉਹ ਸਮਾਜ ਪਤਾ ਲੱਗ ਰਿਹਾ ਕਿ ਸ਼ਹਿਰ ਦੇ ਵਿੱਚ ਉਹਨਾਂ ਦਾ ਕੰਮ ਜੋ ਬੋਲਿਆ ਜਾ ਰਿਹਾ ਕਿ ਕੰਮ ਕੀਤਾ ਵਾ, ਪਤਾ ਲੱਗਦਾ ਕਿ ਸਾਲ ਹੀ ਹੋਇਆ ਵਾ ਤੇ ਉਹਨਾਂ ਦੇ ਕੰਮ ਜਿਹੜੇ ਪਿਛਲੇ ਇੰਨੇ ਸਾਲਾਂ 'ਚ ਨਹੀਂ ਹੋਏ, ਉਹਨਾਂ ਨੇ ਉਸ ਸਾਲ 'ਚ ਕੰਮ ਕੀਤੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਬਚੇ ਬਾਕੀ ਸਾਲ ਨੇ, ਉਹਦੇ 'ਚੋਂ ਹੋਰ ਵਧੀਆ ਕਰ ਦੇਣ ਕਿ ਤਾਂ ਜੋ ਜਲੰਧਰ ਦਾ ਨਾਮ ਪੰਜਾਬ 'ਚ ਨਹੀਂ, ਇੰਡੀਆ ਤੱਕ ਮਸ਼ਹੂਰ ਹੋ ਜਾਏ।
ਆਪਣਾ ਪੂਰਾ ਨਾਮ ਦੱਸ ਦਿਓ ਜੀ।
ਮੈਂ ਜੀ ਪੰਜਾਬ ਪ੍ਰਧਾਨ ਪਾਸਟਰ ਗੌਰਵ ਮਸੀਹ ਗਿੱਲ ਜੀ, ਧਾਰਮਿਕ ਵਿੰਗ ਤੋਂ, ਔਰ ਸਮਾਜ ਸੇਵੀ ਹੈਗੇ ਆ ਜੀ, ਲੋਕਾਂ ਦੀ ਸੇਵਾ ਕਰਦੇ ਆ। ਸੋ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਮੌਕਾ ਮਿਲਿਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਸਾਰਿਆਂ ਨੂੰ ਵਧਾਈ ਦੇਣ ਦਾ।
ਗੌਰਵ ਜੀ, ਸਮਾਜ ਦੇ ਕਿਹੜੇ ਕਿਹੜੇ ਕੰਮ ਤੁਸੀਂ ਕਰ ਚੁੱਕੇ ਜਾਂ ਕਰਦੇ ਆ ਇਸ ਟਾਈਮ?
ਦੇਖੋ ਜੀ, ਸਮਾਜ ਸੇਵਾ ਦੇ ਵਿੱਚ ਤਾਂ ਅਸੀਂ ਸਾਰਾ ਕੁਝ ਹੀ ਆ, ਜਿਹੜੇ ਵੀ ਆਪਣੇ ਲੋਕੀ ਆ ਜਿਨ੍ਹਾਂ ਦੀ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਤਾਂ ਅਸੀਂ ਸਿਰਫ ਇੰਨਾ ਵਾ ਕਿ ਉਹਨਾਂ ਨਾਲ ਕਰਦੇ ਆ, ਅਸੀਂ ਪ੍ਰਸ਼ਾਸਨ ਸ਼ਾਸਨ 'ਚ ਜਾ ਕੇ ਉਹਨਾਂ ਦੀ ਗੱਲ ਰੱਖਦੇ ਆ, ਠੀਕ ਆ। ਬਾਕੀ ਵੀ ਜਿੱਦਾਂ ਕਈ ਸਾਡੇ ਸਮਾਜ 'ਚ ਗਰੀਬੀ ਦਬਕੇ 'ਚ ਨੇ ਲੋਕ, ਜਿਨ੍ਹਾਂ ਨੂੰ ਮਤਲਬ ਲੱਗਦਾ ਬੱਚੇ ਜਿਹੜੇ ਪੜ੍ਹਾਈ ਨਹੀਂ ਕਰਦੇ, ਉਹਨਾਂ ਦੀ ਅਸੀਂ ਪੜ੍ਹਾਈ ਦੀ ਵੀ ਸਹੂਲਤ ਕਰਾ ਕੇ ਦਿੰਦੇ ਆ। ਠੀਕ ਆ। ਬਾਕੀ ਜਿੰਨੇ ਸਾਡੀਆਂ ਕੁਝ ਲੋਕ ਨੇ ਜਿਨ੍ਹਾਂ ਨੂੰ ਮਤਲਬ ਰਾਸ਼ਨ ਦੀ, ਖਾਣ ਪੀਣ ਦੀ ਸਮੱਸਿਆ ਵਾ, ਜਿੱਦਾਂ ਕਿ ਸਾਡੇ ਕਈ ਵਿਡੋ ਭੈਣਾਂ ਵਾ, ਉਹਨਾਂ ਦੇ ਲਈ ਵੀ ਅਸੀਂ ਰਾਸ਼ਨ ਮੁਹੱਈਆ ਕਰਾਉਂਦੇ ਆ। ਹੋਰ ਵੀ ਕਈ ਕੰਮ ਨੇ, ਜਿੱਦਾਂ ਕਿ ਅਸੀਂ ਅਵੇਅਰਨੈਸ ਕੈਂਪ ਲਗਾਉਂਦੇ ਆ, ਨਸ਼ਿਆਂ ਤੋਂ ਜਾਗਰੂਕ ਕਰਦੇ ਆ ਕਿ ਨਸ਼ਿਆਂ ਤੋਂ ਬਚੋ, ਠੀਕ ਹੈ, ਨਸ਼ਿਆਂ ਦੇ ਦਲਦਲ ਚੋਂ ਨਿਕਲੋ। ਜਿਹੜੇ ਲੋਕ ਵੀ ਨਸ਼ਿਆਂ 'ਚ ਨੇ, ਉਹਨਾਂ ਨੂੰ ਅਸੀਂ ਅਵੇਅਰ ਕਰਦੇ ਆ, ਉਹਨਾਂ ਨੂੰ ਦੱਸਦੇ ਆ ਕਿ ਨਸ਼ਿਆਂ 'ਚ ਕੁਝ ਨਹੀਂ ਰੱਖਿਆ।
ਅਗਰ ਜੇ ਤੁਹਾਡੇ ਕੋਲ ਕਿਸੇ ਨੇ ਪਹੁੰਚਣਾ ਹੋਵੇ ਜਾਂ ਫਿਰ ਆਪਣੀ ਸਮੱਸਿਆ ਦੇ ਬਾਰੇ ਜਾਣਕਾਰੀ ਜਾਂ ਦੇਣੀ ਹੋਵੇ, ਕੀ ਕੋਈ ਨੰਬਰ ਵਗੈਰਾ ਵੀ ਆਪਣਾ ਦੱਸ ਦਿਓ।
ਜੀ ਬਿਲਕੁਲ, ਸਾਰਿਆਂ ਨੂੰ ਮੇਰਾ ਪਤਾ ਹੈ ਜੀ, ਉਹ ਮੇਰਾ ਸੋਸ਼ਲ, ਉਹਦੇ ਤੋਂ ਵੀ ਮੇਰਾ ਨੰਬਰ ਲੈ ਸਕਦੇ ਨੇ, ਸੋਸ਼ਲ ਮੀਡੀਆ ਤੋਂ ਵੀ। ਉੱਦਾਂ ਵੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ, ਅਸੀਂ ਕੋਈ ਵੀਵੀਆਈਪੀ ਨਹੀਂ ਹੈਗੇ।
ਠੀਕ ਹੈ।
ਅਸੀਂ ਤਾਂ ਸੇਵਾ 'ਚ ਰਹਿੰਦੇ ਹਾਂ ਲੋਕਾਂ
ਠੀਕ ਹੈ, ਧੰਨਵਾਦ।